ਲਓ ਮਿੱਤਰੋ, ਸੋਨੂੰ ਆਪਣਾ ਘੋੜਾ ਦਿਖਾਉਣੇ ਆ, ਟਾਰਜਨ ਬਾਈ।
ਟਾਰਜਨ ਆ ਵੀਰੇ,
ਟਾਰਜਨ ਇਹਦਾ ਨਾਮ ਆ ਘੋੜੇ ਦਾ। ਤੇ ਕਿਹੜੀ ਬਲੱਡ ਲਾਈਨ ਚੋਂ ਆ ਗਿਆ ਬਾਈ ਇਹ?
ਸੱਗੂ ਦਾ ਬੱਚਾ ਵੀਰੇ ਇਹ।
ਸੱਗੂ ਦਾ ਡਾਇਰੈਕਟ ਬੱਚਾ। ਠੀਕ ਆ,
ਹਾਂ, ਸੱਗੂ ਘਰੇ ਹੀ ਆ ਵੀਰੇ ਆਪਣੇ ਲੰਮੇ ਜੱਟ ਪਰੇ ਬਾਈ ਸ਼ੰਦਰਪਾਲ ਕੋਲੇ, ਉਹ ਵੀ ਘਰੇ ਹੀ ਆ ਨਾਲ ਵੀਰੇ।
ਠੀਕ ਆ, ਠੀਕ ਆ। ਤੇ ਉਹਨੂੰ ਨਹੀਂ ਲੈ ਕੇ ਆਏ?
ਜ਼ਿਆਦਾ ਹੋ ਜਾਂਦਾ ਜਾਨਵਰ, ਇਹਦੇ ਨਾਲ ਭਰਾ ਲਿਆਂਦਾ ਹੋਇਆ ਇੱਕ ਡੋਗਰ, ਉਹ ਗਏ ਹੋਏ ਡਿਸਪਲੇ ਨੂੰ ਗੇੜਾ ਕੱਢਣ ਗਏ ਹੋਏ ਆ ਉਹਦਾ ਵੀਰੇ।
ਅੱਛਾ ਅੱਛਾ। ਬਾਕੀ ਉਹਨੂੰ ਤਾਂ ਲਿਆਉਣ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਸੱਗੂ ਦਾ ਤਾਂ ਨਾਂ ਹੀ ਬਹੁਤ ਆ ਹਨਾ।
ਹਾਂ, ਬਾਬੇ ਦੀ ਮਿਹਰ ਆ, ਪਤਾ ਉਹਦਾ ਸਾਰਿਆਂ ਨੂੰ। ਹੂੰ, ਕਿਰਪਾ ਮਾਲਕ ਦੀ।
ਤੇ ਮੈਂ ਵੀ ਐਂ ਪਛਾਣਿਆ, ਮੈਂ ਕਿਹਾ ਯਾਰ ਨਾ ਸੱਗੂ ਵਾਂਗੂ ਮਜ਼ਬੂਤੀ ਹੈ ਘੋੜੇ ਦੀ।
ਸੋਹਣੇ ਆ ਵੀਰੇ ਘੋੜੇ ਦੋਨੇ ਹੀ ਸੋਹਣੇ ਆ ਬਾਬੇ ਦੀ ਮਿਹਰ ਨਾਲ।
ਹਾਂ, ਮਜ਼ਬੂਤੀ ਬਹੁਤ ਆ ਘੋੜੇ ਦੀ। ਤੇ ਕਿੰਨੀ ਉਮਰ ਹੋ ਗਈ ਇਹਦੀ ਬਾਈ?
ਫੜ ਬੱਤਾ ਸਿੱਧਾ। ਇਹ ਸਾਢੇ ਤਿੰਨ ਸਾਲ ਤੋਂ ਉੱਪਰ ਆ ਵੀਰੇ, ਸਾਢੇ ਤਿੰਨ ਤੋਂ ਚਾਰ ਦੇ ਵਿਚਾਲੇ ਆ ਵੀਰੇ ਥੋੜਾ ਜਿਹਾ।
ਸਾਢੇ ਤਿੰਨ ਚਾਰ ਦੇ ਵਿਚਾਲੇ ਆ ਹੈਂ।
ਹੂੰ,
ਤੇ ਬੱਚੇ ਬੁੱਚੇ ਕਿੰਨੇ ਕੁ ਆ ਗਏ ਇਹਦੇ ਭਰਾ?
ਬੱਚੇ ਆ ਗਏ ਵੀਰੇ, ਬਹੁਤ ਘੋੜੀਆਂ ਮਿਲ ਗਈਆਂ ਇਹ ਤੋਂ ਦੁਨੀਆ ਨੂੰ, ਬਹੁਤ ਜ਼ਿਆਦਾ।
ਅੱਛਾ, ਵਧੀਆ ਰਿਜ਼ਲਟ ਆਉਂਦੇ ਆ।
ਹਾਂ, ਵਧੀਆ ਰਿਜ਼ਲਟ ਆਉਂਦੇ ਸੋਹਣੇ ਆਪਦੇ। ਹਾਂ, ਆਪ ਬਹੁਤ ਚੰਗੇ ਵੀਰੇ।
ਮਜ਼ਬੂਤ ਬਹੁਤ ਆ ਦੋਸਤੋ ਘੋੜਾ, ਤੁਸੀਂ ਦੇਖੋ ਬੈੱਡ ਬਾਡੀ ਦਾ ਕਿੰਨਾ ਚੰਗਾ ਗਾ, ਸ਼ਕੀਨ ਪੂਰਾ ਘੋੜਾ ਗਾ।
ਅਰੇ ਪੁੱਤ ਏ
ਤੇ ਰਿਜ਼ਲਟ ਵੀ ਬਾਈ ਕਹਿੰਦੇ ਪੂਰੇ ਚੰਗੇ ਆ ਗਏ ਚੋਟੀ ਦੇ। ਤੇ ਆਪਣੇ ਕੋਲ ਕਿੰਨੇ ਘੋੜੇ ਆ ਬਾਈ ਊਂ?
ਘਰੇ ਵੀਰੇ ਹੈਗਾ ਸੱਗੂ ਹੈਗਾ ਵਾ, ਨਾਲ ਦੋ ਇਹ ਹੈਗੇ ਬੱਚੇ ਵੀਰੇ ਸੱਗੂ ਦੇ।
ਅੱਛਾ, ਸੱਗੂ ਦੇ ਦੋ ਬੱਚੇ ਆ।
ਹੂੰ,
ਤੇ ਦੂਸਰਾ ਬੱਚਾ ਵੀ ਲੈ ਕੇ ਆਏ ਆ, ਉਹ ਗੇੜਾ ਗੂੜਾ ਦੇਣ ਗਏ ਆ।
ਹਾਂ ਵੀਰੇ ਲੈ ਕੇ ਆਏ ਆ, ਗੇੜਾ ਦੇਣ ਗਏ ਹੋਏ ਵੀਰੇ, ਨਾਲ ਸਿੰਦਰ ਵੀਰਾ ਉਧਰ ਹੀ ਗਿਆ ਹੋਇਆ ਨਾਲ ਯਾਰ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਤੇ ਇਹਦੀ ਮੀਟਿੰਗ ਫੀਸ ਕੀ ਚੱਲ ਰਹੀ ਆ ਬਾਈ?
ਇਕੱਤੀ ਹਜ਼ਾਰ ਵੀਰੇ ਦੀ ਮੀਟਿੰਗ ਫੀਸ।
ਇਕੱਤੀ ਹਜ਼ਾਰ।
ਹਾਂ, ਬਾਕੀ ਮਾਨਤਾਨ ਨਾ ਆ ਗਿਆ ਵੀਰੇ ਦੂਜਾ ਘੋੜਾ ਵੀ ਆਪਣਾ
ਲਓ ਬਾਈ ਮਿੱਤਰੋ, ਇਕੱਤੀ ਹਜ਼ਾਰ ਮੀਟਿੰਗ ਫੀਸ ਆ ਦੋਨਾਂ ਦੀ।
ਦੋਨਾਂ ਦੀ ਹੋਈ ਆ। ਦੂਜਾ ਫੇਰ ਆ ਡੋਗਰਾ ਵੀਰੇ ਐੜਾ ਲੈ ਕੇ ਮੋਟੇ ਗੁਰਜੀਤ ਰੋਕ ਲਈ ਮਾੜਾ, ਦਿਖਾ ਦੀ ਇੱਥੇ ਘੋੜਾ ਵੀਰੇ।
ਠੀਕ ਆ, ਆ ਗਿਆ ਇੱਧਰ ਹੀ ਲੈ ਆ ਬਾਈ ਇੱਥੇ।
ਹੋ ਜਾ ਮਾੜਾ ਵੱਡੇ ਭਾਈ, ਮਾੜਾ ਮਾੜਾ ਪਿੱਛੇ ਨੂੰ।
ਆਹ ਤੱਕ ਲਓ ਮਿੱਤਰੋ, ਇਹਦਾ ਨਾਂ ਕੀ ਆ?
ਇਹ ਡੋਗਰਾ ਵੀਰੇ, ਡੋਗਰਾ ਵੀਰੇ ਦਾ ਨਾਂ।
ਡੋਗਰਾ ਇਹਦਾ। ਕੈਮਰਾ ਮਾਰਦੇ ਕੈਮਰਾਮੈਨ ਚੰਗੀ ਤਰ੍ਹਾਂ।
ਇਹ ਵੀ ਸੱਗੂ ਦਾ ਬੱਚਾ ਹੀ ਹੈ ਵੀਰੇ, ਤੇ ਤਿੰਨ ਕੁ ਸਾਲ ਤੋਂ ਉੱਪਰ ਇਹਦੀ ਉਮਰ ਆ, ਤੇ ਇਹਦੇ ਨਾਲ ਛੋਟਾ ਥੋੜਾ ਜਿਹਾ।
ਠੀਕ ਆ, ਠੀਕ ਆ ਜੀ।
ਆ ਸ਼ਿੰਦਰ ਵੀਰ ਆ ਗਿਆ। ਸ਼ਿੰਦਰ ਵੀਰੇ ਆਈ ਮਾੜਾ ਜਿਹਾ
ਬਹੁਤ ਬਹੁਤ ਫੇਮਸ ਆਗਾ ਇਹਨਾਂ ਦਾ ਸੱਗੂ ਘੋੜਾ ਮਿੱਤਰੋ, ਬਹੁਤ ਫੇਮਸ ਆ।
ਆ ਗੱਲ ਕਰੀ ਬਾਈ ਨਾਲ।
ਤੇ ਉਹਦਾ ਹੀ ਇਹ ਰਿਜ਼ਲਟ ਆ, ਬਹੁਤ ਟੌਪ ਦਾ ਰਿਜ਼ਲਟ ਆਗਾ। ਦੇਖੋ ਮਿੱਤਰੋ, ਕੰਨ ਕਨੌਤੀ ਦਾ ਦੇਖੋ, ਮਜ਼ਬੂਤੀ ਦੇਖੋ, ਬਹੁਤ ਸ਼ੌਕੀਨ ਆਗਾ ਬਾਈ।
ਮੈਂ ਲਾਉਣਾ ਇੱਕ ਮਿੰਟ ਇੰਟਰਵਿਊ ਆਏ ਆ।
ਇਹਦੀ ਕਿੰਨੀ ਉਮਰ ਹੋ ਗਈ?
ਆ ਵੀਰੇ ਆ ਗਿਆ, ਵੀਰਾ ਵੀ ਸ਼ਿੰਦਰ ਆ ਗਿਆ।
ਆ ਜਾਓ ਬਾਈ। ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਇਹਦੀ ਉਮਰ ਕਿੰਨੀ ਹੋ ਗਈ?
ਇਹ ਮੇਰਾ ਹੋ ਗਿਆ ਬਸ਼ੇਰਾ ਸਾਢੇ ਤਿੰਨ ਪੌਣੇ ਚਾਰ ਸਾਲ ਦਾ।
ਆ ਜਾਓ ਇੱਧਰ ਆ ਜਾਓ ਮਾੜਾ ਜਿਹਾ। ਸਾਢੇ ਤਿੰਨ ਸਾਲ ਪੌਣੇ ਚਾਰ ਸਾਲ ਦਾ ਹੈ।
ਹਾਂਜੀ,
ਠੀਕ ਆ। ਤੇ ਮੀਟਿੰਗ ਫੀਸ ਤਾਂ ਇੱਕੋ ਹੀ ਚੱਲ ਰਹੀ ਆ?
ਇੱਕੋ ਹੀ ਵੀਰੇ, ਤਿੰਨ ਘੋੜੇ ਆ ਸੁੱਖ ਨਾਲ, ਤਿੰਨਾਂ ਦੀ ਇੱਕੀ ਹਜ਼ਾਰ ਰੁਪਈਆ ਫੀਸ ਆ।
ਠੀਕ ਆ, ਠੀਕ ਆ ਜੀ। ਤੇ ਰਿਜ਼ਲਟ ਰਿਜ਼ਲਟ ਇਹਦਾ ਵੀ ਕਾਇਮ ਆ ਰਿਹਾ ਇਹ ਤੋਂ?
ਨਹੀਂ, ਇਹਦੀਆਂ ਗੱਬਣਾ ਹੋਈਆਂ ਘੋੜੀਆਂ ਤੇ।
ਅੱਛਾ, ਹੁਣੀ ਛੱਡਣ ਲੱਗੇ ਆ, ਵਛੇਰਿਆਂ 'ਚ ਹੀ ਆ ਇਹ ਤਾਂ ਹਜੇ।
ਹਾਂ, ਦਸ ਬਾਰਾਂ ਹੁਣੇ ਛੱਡਣ ਲੱਗਿਆ, ਦਸ ਬਾਰਾਂ ਘੋੜੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਰੰਟ ਕਰੰਟ ਬਾਹਲਾ ਬਾਈ ਪੁੱਤਾਂ ਦੇ 'ਚ ਹਨਾ।
ਕਰੰਟ ਵਾਲਾ ਬਸ਼ੇਰੇ ਚ। ਹਾਂਜੀ
ਠੀਕ ਆ। ਮੇਲੇ 'ਚ ਵੀ ਨਾ ਧੱਕ ਪਾਈ ਤੁਰਿਆ ਆਉਂਦਾ ਜਦੋਂ ਤੁਸੀਂ ਇੱਧਰ ਲਈ ਫਿਰਦੇ ਸੀਗੇ, ਖੜ ਖੜ ਦੇਂਦੇ ਆ ਜਦੋਂ ਚੱਲਦਾ ਗਾ।
ਹਾਂਜੀ ਹਾਂਜੀ ਹਾਂਜੀ। ਨਾ ਬੇਟਾ ਨਾ, ਬਸ।
ਤੇ ਬਾਈ ਇੱਕ ਵਾਰੀ ਆਪਣਾ ਨਾ ਪ੍ਰੋਪਰ ਐਡਰੈਸ ਬੋਲ ਦੇ।
ਆਪਣਾ ਪਿੰਡ ਵੀਰੇ ਲੰਮਾ ਜੱਟਪੁਰਾ ਤੇ ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਹਾਂਜੀ,
ਲੋਕਲ ਹੀ ਇੱਥੋਂ ਪਿੰਡ ਆਪਣਾ ਪੰਦਰਾਂ ਕਿਲੋਮੀਟਰ ਹੀ ਹੈ ਜਗਰਾਉਂ ਤੋਂ।
ਦਸ ਬਾਰਾਂ ਕਿਲੋਮੀਟਰ ਹੈ।
ਠੀਕ ਆ। ਤੇ ਤਿੰਨਾਂ ਘੋੜਿਆਂ ਦਾ ਨਾਮ ਬੋਲ ਦੇ ਕੇਰਾਂ।
ਹਾਂਜੀ। ਇਹਦਾ ਨਾਮ ਡੋਗਰ ਆ ਜੀ, ਉਹ ਖੜਾ ਬਸ਼ੇਰਾ ਟਾਰਜਨ ਆ, ਤੇ ਬਾਪ ਇਹਨਾਂ ਦਾ ਸੱਗੂ ਆ ਜੀ।
ਹਾਂਜੀ ਹਾਂਜੀ, ਬਾਪ ਸੱਗੂ ਆ। ਤੇ ਮਿੱਤਰੋ ਤਿੰਨਾਂ ਦੀ ਮੀਟਿੰਗ ਸਰਵਿਸ ਓਪਨ ਆ, ਤੇ ਤਿੰਨਾਂ ਤੋਂ ਤੁਸੀਂ ਦੋਸਤੋ ਮੀਟਿੰਗ ਸਰਵਿਸ ਲੈ ਸਕਦੇ ਆ।
ਹਾਂਜੀ ਹਾਂਜੀ, ਓਪਨ ਵੀਰੇ ਵੀਰੇ
ਕਿਸੇ ਵੀ ਭਰਾ ਨੇ ਘੋੜੀ ਮੇਟ ਕਰਾਉਣੀ ਹੋਵੇ ਤਾਂ ਬਾਈ ਨਾਲ ਕਰ ਲਿਓ ਸੰਪਰਕ।
ਹਾਂਜੀ।
ਬਾਈ ਆਪਣਾ ਨੰਬਰ ਜ਼ਰੂਰ ਬੋਲ।
ਨੰਬਰ ਵੀਰੇ ਮੇਰਾ ਅਠਾਨਵੇਂ ਸੱਤ ਇਕਾਹਠ ਸਤਾਰਾਂ ਨੌ ਪੱਚੀ।
ਠੀਕ ਆ, ਧੰਨਵਾਦ ਮਿੱਤਰੋ, ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ।
ਧੰਨਵਾਦ ਵੀਰੇ।